GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਅੱਜ cooperative bank ਭੀਖੀ ਬੈਂਕ ਅਤੇ ਬੈਂਕ ਦੇ ਮੁਲਾਜ਼ਮਾਂ ਤੇ ਕਿਸਾਨਾਂ ਨੂੰ ਹਿਰਾਸਮੈਂਟ ਕਰਨ ਦੇ ਜਿਹੜੇ ਗੰਭੀਰ ਆਰੋਪ ਲੱਗੇ ਹਨ, ਇਸ ਤੇ ਕਿਸਾਨਾਂ ਨੇ ਰੋਸ ਜ਼ਾਹਰ ਕਰਦਿਆਂ ਬੈਂਕ ਦੇ ਬਾਹਰ ਦੇ ਵਿੱਚ ਖੜ ਕੇ ਬੈਂਕ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਦੇਖੋ ਪੂਰੀ ਖਬਰ।
ਕੀ ਨਾਮ ਹੈ ਜੀ?
ਬਲਦੇਵ ਸਿੰਘ ਜੀ।
ਬਲਦੇਵ ਸਿੰਘ, ਕਿਹੜਾ ਪਿੰਡ ਹੈ?
ਸਮੋ।
ਕੀ ਮਸਲਾ ਹੈਗਾ ਜਿਹੜਾ ਬੈਂਕ ਦੇ ਵਿੱਚ ਆਇਆ?
ਮਸਲਾ ਇਹ ਹੈ, ਅਸੀਂ ਨਗਦ ਸਾਨੂੰ ਦਿੰਦੇ ਨੇ ਇਹ 65,000।
ਅੱਛਾ।
ਕੁਛ ਲਿਆ ਸੀ ਰੇ।
ਅੱਛਾ।
82,600 ਰੁਪਿਆ ਸਮੇਤ ਵਿਆਜ ਭਰਤਾ।
ਅੱਛਾ। ਅੱਛਾ, ਤੁਸੀਂ ਇਸ ਬੈਂਕ
ਆ ਇਹ ਬੈਂਕ ਦੇ ਵਿੱਚ 8 ਤਰੀਕ ਨੂੰ ਭਰਿਆ, ਚੌਥੇ ਮਹੀਨੇ ਦੀ ਨੂੰ।
ਅੱਛਾ।
ਇਹ ਪਹਿਲਾਂ ਤਾਂ ਇਹਨਾਂ ਦਾ ਬੰਨਿਆ ਹੋਇਆ ਸੀ ਦਿਨ ਕੋਈ, ਅਸੀਂ ਉਹ ਵੀ ਕਹਿਤਾ ਵੀ ਭਾਈ ਜਿਹੜਾ ਦਿਨ ਬੰਨਿਆ ਹੈ, ਸੋਮਵਾਰ ਹੈ, ਮੰਗਲਵਾਰ ਹੈ ਜਾਂ ਸ਼ੁੱਕਰਵਾਰ ਹੈ, ਵੀ ਅਸੀਂ ਉਸ ਦਿਨ ਆ ਜਾਂਗੇ। ਇਹ ਕਹਿੰਦੇ ਹਲੇ ਤਾਂ ਸਾਡੇ ਕੋਲ ਤਾਂ ਚਿੱਠੀ ਨਹੀਂ ਆਈ। ਆ ਬਾਹਰ ਬਾਹਰ ਕੇ ਲਿਖ ਕੇ ਲਾ ਛੱਡਿਆ ਹੈ, ਕਰਜ਼ਾ ਮੋੜੋ, ਕਰੋ ਨਾ ਦੇਰ, ਲਓ ਕਰਜ਼ਾ ਦੇਰ ਸਵੇਰ। ਇਹ ਦੇਰ ਸਵੇਰ ਦਾ ਕਰਜ਼ਾ ਕਹਿੰਦੇ ਲੈ ਲਓ, ਤੇ ਜਦੋਂ ਲੈਨੇ ਆ ਉਦੋਂ ਕਹਿੰਦੇ ਨੇ ਚਿੱਠੀ ਨਹੀਂ ਆਈ। ਮੇਰੇ ਘਰ ਦੇ ਕੈਂਸਰ ਦੇ ਮਰੀਜ਼ ਨੇ, ਉਹਦਾ ਕਰਕੇ ਕਰਜ਼ਾ ਜਾ ਕੇ ਪੈਸੇ ਭਰੇ।
ਅੱਛਾ, ਉਹ ਹੁਣ ਮੰਨ ਲਓ ਵੀ ਇਹ ਕੀ ਕਹਿੰਦੇ ਨੇ ਬੈਂਕ ਵਾਲੇ?
ਇਹ ਹੁਣ ਮੋੜ ਕਹਿੰਦੇ ਜੀ, ਕਹਿੰਦੇ ਜਿੰਨਾ ਚਿਰ ਚਿੱਠੀ ਨਹੀਂ ਆਉਂਦੀ ਦੇ ਨਹੀਂ ਸਕਦੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਪੈਸੇ ਭਰੇ ਨੇ, ਸਾਡੇ ਮੋੜ ਦੇਣ। ਅਸੀਂ ਕੋਈ ਡਿਫਾਲਟਰ ਨਹੀਂ ਹੈਗੇ। ਕਦੇ 6 ਮਹੀਨਿਆਂ ਤੋਂ ਸੱਤਵਾਂ ਮਹੀਨਾ ਨਹੀਂ, ਸੱਤਵਾਂ ਮਹੀਨਾ ਵੀ ਨਹੀਂ ਹੋਣ ਦਿੱਤਾ, ਪੰਜਵੇਂ ਮਹੀਨੇ ਹੀ ਭਰ ਦਿੰਦੇ ਆ।
ਮੈਂ ਰਾਜਪਾਲ ਸਿੰਘ, ਸੀਨੀਅਰ ਮੀਤ ਪ੍ਰਧਾਨ, ਬਲਾਕ ਬੀਕੇਯੂ ਡਕੌਂਦਾ ਭੀਖੀ।
ਅੱਜ ਬੈਂਕ ਦੇ ਵਿੱਚ ਆਏ ਹੋ, ਕੀ ਮਸਲਾ ਹੈਗਾ?
ਬੈਂਕ ਦੇ ਵਿੱਚ ਵੀ ਬੜੇ ਵੱਡੇ ਮਸਲੇ ਨੇ, ਜਿਵੇਂ ਅੱਜ ਕਿਸਾਨ ਨੂੰ 15 ਦਿਨ ਹੋ ਗਏ ਪੈਸੇ ਭਰਿਆਂ ਨੂੰ, ਤੇ ਪੈਸੇ ਕਹਿੰਦੇ ਸੀ ਤੀਜੇ ਦਿਨ ਕੱਢਾਂਗੇ। ਜੇ ਅੱਜ ਭਰਾ ਲਏ ਤਾਂ ਇੱਕ ਦਿਨ ਦਾ ਬੈਗ ਪਾ ਕੇ ਤੇ ਤੀਜੇ ਦਿਨ ਦੇ ਦਿੰਦੇ ਨੇ। ਹੁਣ ਕਿਸਾਨ ਗੇੜੇ ਮਾਰੀ ਜਾਂਦਾ। ਇਹਨਾਂ ਦਾ ਜਵਾਬ ਇਹ ਹੁੰਦਾ ਹੈਗਾ ਵੀ ਤਹਾਂ ਤੋਂ ਚਿੱਠੀ ਆਊਗੀ, ਉਹ ਚਿੱਠੀ ਸਾਨੂੰ ਪੰਜਾਬ ਸਰਕਾਰ ਭੇਜੂਗੀ, ਉਦੋਂ ਬਾਅਦ ਅਸੀਂ ਇਹ ਜਿਹੜਾ ਪੈਸਾ ਉਦੋਂ ਬਾਅਦ ਕੱਢਣ ਲੱਗਾਂਗੇ।
ਜਿਹੜਾ ਮੁਲਾਜ਼ਮਾਂ ਦਾ ਰਵੱਈਆ ਕਿਵੇਂ ਦਾ ਲੱਗਿਆ ਤੁਹਾਨੂੰ?
ਜਿਹੜਾ ਮੁਲਾਜ਼ਮਾਂ ਦਾ ਰਵੱਈਆ ਹੈਗਾ, ਉਹ ਕਿਸਾਨੀ ਪੱਖੀ ਨਹੀਂ ਹੈਗਾ।
ਅੱਛਾ।
ਉਹ ਕਿਸਾਨੀ ਪੱਖੀ ਨਹੀਂ ਹੈਗਾ। ਉਹ ਆਪਦੇ ਹੰਕਾਰ ਦੇ ਵਿੱਚ ਉਹਨਾਂ ਦਾ ਹਾਂ ਪੱਕੀ ਨਾਲ ਹੈ। ਪਰ ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਇਹ ਜਿੱਥੇ ਵੀ ਮਸਲੇ ਤੇ ਬਹਿ ਗਈ ਤੇ ਮਸਲਾ ਅਫਸਰਾਂ ਨੂੰ ਵੀ ਨੀਵਾਂ ਹੋਣਾ ਪੈਂਦਾ ਹੈ ਤੇ ਮਸਲਾ ਹੱਲ ਕਰਾ ਕੇ ਵੀ ਉੱਠਦੇ ਹਾਂ।
ਕੀ ਨਾਮ ਹੈ ਜੀ?
ਮਹਿੰਦਰ ਸਿੰਘ ਭੈਣੀ ਬਾਗਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ।
ਪ੍ਰਧਾਨ ਜੀ, ਸਮੁੱਚੀ ਜ਼ਿਲ੍ਹੇ ਦੀ ਟੀਮ ਅਤੇ ਬਲਾਕ ਦੇ ਮੰਨ ਲਓ ਵੀ ਆਏ ਹੋ ਆਪ, ਕੀ ਗੱਲਬਾਤ ਹੈ ਬੈਂਕ ਦੇ ਵਿੱਚ ਅੱਜ?
ਭਿੱਖੀ ਜਿਹੜੀ ਕੋਆਪਰੇਟ ਬੈਂਕ ਹੈ, ਉਸ ਦੇ ਅੱਗੇ ਆਏ ਆ, ਕਿਉਂਕਿ ਇਕੱਲੀ ਭਿੱਖੀ ਬੈਂਕ ਦਾ ਮਸਲਾ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਪੰਜਾਬ ਸਰਕਾਰ ਸੁੱਤੀ ਪਈ ਹੈ। ਜਿਵੇਂ ਕਿ ਬਹੁਤ ਸਾਰੇ ਬਲਦੇਵ ਸਿੰਘ ਵਰਗੇ ਕਿਸਾਨਾਂ ਨੇ ਆੜ੍ਹਤੀਆਂ ਤੋਂ ਵਿਆਜ ਤੇ ਪੈਸੇ ਲੈ ਕੇ 2 ਦਿਨਾਂ ਵਾਸਤੇ ਉਹ, ਕਿਉਂਕਿ ਜਿਹੜਾ ਅਸੀਂ ਪਿਛਲੀ ਵਾਰ ਹਾੜੀ ਸਾਉਣੀ ਭਰਦੇ ਆ, ਉਹਦਾ ਵਿਆਜ ਕੱਟਿਆ ਜਾਂਦਾ ਤੇ ਮੂਲ ਆ ਜਿਹੜਾ ਵਾਪਸ ਤੀਜੇ ਦਿਨ ਬਾਅਦ ਦੇ ਦਿੰਦੀ ਆ ਬੈਂਕ। ਉਹ ਹੁਣ 2 ਦਿਨਾਂ ਵਾਸਤੇ ਲਿਆਂਦਾ ਸੀਗਾ। ਲਗਾਤਾਰ 10-15 ਦਿਨ ਹੋ ਚੁੱਕੇ ਆ ਤੇ 15-20 ਕਿਸਾਨ ਨੇ ਜਿਹੜੇ ਇਵੇਂ ਜੋ ਆਏ ਨੇ ਵੀ ਯਾਰ ਨਵਾਂ ਕਰਜ਼ਾ ਭਰ ਕੇ ਦੁਬਾਰੇ ਕਰਜ਼ਾ ਲੈ ਲਈਏ, ਪਰ ਜਿਹੜੀਆਂ ਇਹੋ ਜਿਹੀਆਂ ਬੈਂਕਾਂ ਨੇ ਉਹ ਕਿਸਾਨਾਂ ਨੂੰ ਡਿਫਾਲਟਰ ਕਰਨ ਦੇ ਵਿੱਚ ਉਹਨਾਂ ਦਾ ਪਹਿਲ ਦੀ ਆਧਾਰ ਤੇ ਨੰਬਰ ਹੈ, ਕਿਉਂਕਿ ਜਦੋਂ ਆਹ ਕਿਸਾਨ ਲਮਕਦੇ ਫਿਰਦੇ ਆ, ਹੋਰ ਕਿਹੜਾ ਸੈਟਿੰਗਾਂ ਭਰੂਗਾ? ਸਰਕਾਰ ਫੌਰੀ ਤੌਰ ਤੇ ਚਿੱਠੀ ਕੱਢੇ। ਇਹਦੇ ਦੋ ਦੁੱਖ ਨੇ ਜਿਹੜੇ ਇਸ ਤੋਂ ਬਾਅਦ ਕਿਸਾਨ ਵੱਡੀ ਗਿਣਤੀ ਚ ਆਉਣਗੇ, ਉਦੋਂ ਵੱਡੀਆਂ ਲਾਈਨਾਂ ਲੱਗਣਗੀਆਂ, ਨਾਲੇ ਇੱਥੇ ਕਿਸਾਨਾਂ ਨੂੰ ਔਖਾ ਤੇ ਨਾਲੇ ਮੁਲਾਜ਼ਮਾਂ ਨੂੰ ਔਖਾ। ਇਸ ਕਰਕੇ ਜਿਹੜੀ ਚਿੱਠੀ ਦੀ ਉਡੀਕ ਕਰਦਾ ਇਹ ਬੈਂਕ, ਫੌਰੀ ਤੌਰ ਤੇ ਭੇਜੇ ਤੇ ਕਿਸਾਨ ਆਪਦਾ ਟਾਈਮ ਨਾਲ ਪੈਸੇ ਭਰ ਕੇ ਉਹ ਜਿਹੜੇ ਅਗਲੇ ਪੈਸੇ ਕਢਾਵੇ।
ਕਿਵੇਂ ਦੇਖਦੇ ਹੋ ਜਿਹੜਾ ਮੁਲਾਜ਼ਮਾਂ ਦਾ ਜਿਹੜਾ ਰਵੱਈਆ ਹੈ?
ਮੁਲਾਜ਼ਮਾਂ ਦਾ ਇੱਥੇ ਪਹਿਲੀ ਵਾਰ ਨਹੀਂ ਹੋਇਆ ਰੌਲਾ ਰੱਟਾ, ਕਈ ਵਾਰੀ ਪਹਿਲਾਂ ਵੀ ਅਸੀਂ ਧਰਨੇ ਮੁਜ਼ਾਹਰੇ ਕੀਤੇ ਨੇ, ਕਿਉਂਕਿ ਜਿਹੜੇ ਕਿਸਾਨ ਆ ਦੁਖੀ ਹੋਏ ਆਉਂਦੇ ਆ। ਜਿਹੜਾ ਡਿਫਾਲਟਰ ਕਿਸਾਨ ਆ ਉਹ ਤਾਂ ਆਉਂਦੇ ਨਹੀਂ ਹੈਗਾ, ਉਹਦੇ ਕੋਲ ਪੈਸੇ ਹੈ ਨਹੀਂਗੇ। ਜਿਹੜੇ ਆਉਂਦੇ ਆ, ਮਰਦੇ ਜਿਉਂਦੇ ਲੈ ਕੇ ਆਉਂਦੇ ਆ, ਉਹਨਾਂ ਨੂੰ ਵੀ ਜਿਹੜਾ ਸਿੱਧੇ ਮੂੰਹ ਨਹੀਂ ਇੱਥੇ ਦੇ ਮੁਲਾਜ਼ਮਾਂ ਦਾ ਬੋਲਣਾ, ਇਹਦੀ ਨਿਖੇਧੀ ਕਰਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਸਾਹਿਬ ਨੂੰ ਮਿਲ ਕੇ ਜੇ ਨਾ ਸਾਡੇ ਕੁਝ ਪੱਲੇ ਪਏ, ਮੁਲਾਜ਼ਮਾਂ ਨੇ ਨਾ ਸੁਧਾਰ ਕੀਤਾ, ਫਿਰ ਆਉਣ ਵਾਲੇ ਦਿਨਾਂ 'ਚ ਬੀਕੇਯੂ ਡਕੌਂਦਾ ਵੱਲੋਂ ਅਸੀਂ ਮੋਰਚਾ ਵੀ ਇੱਥੇ ਲਾਉਣ ਦੀਆਂ ਤਿਆਰੀਆਂ ਕਰਾਂਗੇ ਮੀਟਿੰਗ ਬੁਲਾ ਕੇ।
ਕੀ ਨਾਮ ਹੈ ਜੀ?
ਮੈਨੂੰ ਸੁਖਦੇਵ ਸਿੰਘ, ਪਿੰਡ ਸਮਾਉ, ਭੀਖੀ ਬਲਾਕ ਪ੍ਰਧਾਨ ਆ ਮੈਂ ਬੀਕੇਯੂ ਡਕੌਂਦਾ ਦਾ।
ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਬਾਰ ਦੇ ਵਿੱਚ ਨਾਅਰੇਬਾਜ਼ੀ ਕੀਤੀ ਹੈਗੀ, ਕੀ ਗੱਲਬਾਤ ਹੈਗੀ ਬੈਂਕ ਦੇ ਬਾਰੇ?
ਇਹ ਗੱਲਬਾਤ ਹੈ ਜੀ, ਜਿਵੇਂ ਹੁਣ ਕਿਸਾਨ ਛਮਾਹੀ ਪੈਸਾ ਲੈ ਕੇ ਭਰ ਜਾਂਦਾ ਹੈ, ਉਹਦਾ ਦੁਬਾਰੇ ਕੱਢਣ ਤੋਂ ਇਨਕਾਰ ਕਰ ਰਹੇ ਨੇ ਮੁਲਾਜ਼ਮ। ਇਹਨਾਂ ਨੂੰ ਅਸੀਂ ਪੁੱਛਿਆ ਵੀ ਇਹ ਇਨਕਾਰ ਤੁਸੀਂ ਕਿਉਂ ਕਰਦੇ ਹੋ? ਇਹਨੇ ਕਈ ਦਿਨ ਹੋ ਗਏ ਵੀ ਪੈਸੇ ਭਰਿਆਂ ਨੂੰ, ਲੈ ਕੇ ਆਇਆ ਬਲਦੇਵ ਸਿੰਘ, ਇਹਦੇ ਪੈਸੇ ਨੇ। ਤੇ ਇਹ ਕਹਿੰਦੇ ਵੀ ਸਾਨੂੰ ਜਿੰਨਾ ਚਿਰ ਤਾਹਾਂ ਤੋਂ ਚਿੱਠੀ ਨਹੀਂ ਆਉਂਦੀ, ਓਨਾ ਚਿਰ ਅਸੀਂ ਕੱਢ ਨਹੀਂ ਸਕਦੇ ਪੈਸੇ।
ਮੁਲਾਜ਼ਮਾਂ ਦਾ ਜਿਹੜਾ ਰਵੱਈਆ ਕਿਵੇਂ ਲੱਗਿਆ?
ਬਹੁਤ ਗਲਤ ਹੈ ਜੀ। ਹਾਂ, ਮੁਲਾਜ਼ਮ ਨੂੰ ਕਿਹਾ ਵੀ ਤੁਸੀਂ ਸਾਨੂੰ ਕੋਈ ਜਵਾਬ ਸਵਾਲ ਤਾਂ ਦੇ ਦਿਓ ਵੀ ਮਤਲਬ ਤੁਸੀਂ ਕਿਉਂ ਨਹੀਂ ਉਹ ਕਰ ਸਕਦੇ। ਇਹ ਕਹਿੰਦੇ ਜੀ ਅਸੀਂ ਤਾਂ ਕੁਝ ਬੋਲਣਾ ਹੀ ਨਹੀਂ, ਬੋਲਣ ਤੋਂ ਵੀ ਇਨਕਾਰ ਕਰ ਗਏ। ਤੇ ਕਹਿੰਦੇ ਵੀ ਅਸੀਂ ਤੁਹਾਨੂੰ ਸਾਫ਼ ਸ਼ਬਦਾਂ 'ਚ ਦੱਸਤਾ ਵੀ ਅਸੀਂ ਜਿੰਨਾ ਚਿਰ ਚਿੱਠੀ ਨਹੀਂ ਆਉਂਦੀ, ਓਨਾ ਚਿਰ ਅਸੀਂ ਪੈਸੇ ਕੱਢ ਨਹੀਂ ਸਕਦੇ।